ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਦੋਂ ਵੀ ਗੁਰੂ ਘਰੇ ਜਾਓ, ਭਾਵੇਂ ਸੰਗਰਾਂਦ ਵਾਲੇ ਦਿਨ ਗੁਰੂ ਘਰੇ ਜਾਂਦੇ ਹੋ ਜਾਂ ਮੱਸਿਆ ਵਾਲੇ ਦਿਨ ਗੁਰੂ ਘਰੇ ਜਾਂਦੇ ਹੋ, ਜਾਂ ਫਿਰ ਕਿਸੇ ਖਾਸ ਦਿਨ ਤਿਉਹਾਰ ਨੂੰ ਮੁੱਖ ਰੱਖਦਿਆਂ ਹੋਇਆਂ ਸਿੱਖ ਸੰਗਤਾਂ ਗੁਰੂ ਘਰਾਂ ਦੇ ਵਿੱਚ ਜਾ ਕੇ ਨਤਮਸਤਕ ਹੁੰਦੀਆਂ ਨੇ, ਸੇਵਾ ਕਰਦੀਆਂ ਨੇ ਅਤੇ ਮਕਸਦ ਕੀ ਹੈ ਉਹਨਾਂ ਦਾ? ਆਪਣੇ ਗੁਰੂ ਸਾਹਿਬ ਜੀ ਦੀ ਖੁਸ਼ੀ ਹਾਸਲ ਕਰਨਾ। ਸਾਧ ਸੰਗਤ ਜੀ, ਇੱਥੇ ਮਹਾਂਪੁਰਖ ਜੀ ਸਾਨੂੰ ਇੱਕ ਜੁਗਤ ਸਮਝਾਉਂਦੇ ਨੇ। ਮਹਾਂਪੁਰਖ ਜੀ ਕਹਿੰਦੇ ਹਨ ਕਿ ਜਦੋਂ ਵੀ ਗੁਰੂ ਘਰੇ ਜਾਓ ਤਾਂ ਗੁਰੂ ਘਰ ਦੇ ਲੰਗਰਾਂ ਦੇ ਵਿੱਚ ਆਹ ਇੱਕ ਸੇਵਾ ਜ਼ਰੂਰ ਕਰਕੇ ਆਇਆ ਕਰੋ। ਇਹ ਸੇਵਾ ਸਾਡੀ ਜ਼ਿੰਦਗੀ ਨੂੰ ਬਦਲ ਸਕਦੀ ਹੈ। ਇਹ ਸੇਵਾ ਤੋਂ ਖੁਸ਼ ਹੋ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਸਿੱਖਾਂ ਨੂੰ ਨਿਹਾਲ ਨਿਹਾਲ ਕਰ ਦਿੰਦੇ ਨੇ। ਫਿਰ ਇਹ ਕਿਹੜੀ ਸੇਵਾ ਹੈ ਤੇ ਕਿੰਜ ਕਰਨੀ ਹੈ, ਇਹ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਗੁਰੂ ਇਤਿਹਾਸ ਦੀ ਇੱਕ ਸਾਖੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਸਾਨੂੰ ਇਸ ਸਾਖੀ ਦੇ ਵਿੱਚੋਂ ਹੀ ਉਹ ਜੁਗਤ ਮਿਲਣੀ ਹੈ ਜਿਹਦੇ ਨਾਲ ਆਪਾਂ ਗੁਰੂ ਸਾਹਿਬ ਜੀ ਦੀ ਖੁਸ਼ੀਆਂ ਬਰਕਤਾਂ ਹਾਸਲ ਕਰ ਸਕਦੇ ਹਾਂ। ਇਹ ਸਾਖੀ ਸਾਡੇ ਲਈ ਬਹੁਤ ਹੀ ਵੱਡੀ ਸਿੱਖਿਆ ਹੈ, ਖਾਸ ਕਰਕੇ ਉਹਨਾਂ ਦੇ ਲਈ ਜੋ ਇਸ ਗੱਲੋਂ ਝਿਜਕਦੇ ਰਹਿੰਦੇ ਹਨ ਕਿ ਸਾਡੇ ਕੋਲ ਤਾਂ ਇੰਨੀ ਗੁੰਜਾਇਸ਼ ਹੀ ਨਹੀਂ ਹੈ ਕਿ ਅਸੀਂ ਗੁਰੂ ਘਰ ਦੇ ਵਿੱਚ ਜਾ ਕੇ ਕਿਸੇ ਵੀ ਚੀਜ਼ ਦੀ ਸੇਵਾ ਕਰ ਸਕੀਏ। ਅਸੀਂ ਗੁਰੂ ਘਰ ਦੇ ਵਿੱਚ ਕਿਹੜੀ ਭੇਟਾ ਲੈ ਕੇ ਜਾਈਏ, ਕਿਉਂਕਿ ਕਈ ਵਾਰ ਮਨ ਦੇ ਵਿੱਚ ਚਾਅ ਤਾਂ ਬਹੁਤ ਹੁੰਦਾ ਹੈ ਕਿ ਅਸੀਂ ਵੀ ਗੁਰੂ ਘਰ ਜਾਈਏ, ਉੱਥੇ ਜਾ ਕੇ ਗੁਰੂ ਦੇ ਲੰਗਰਾਂ ਦੇ ਵਿੱਚ ਆਪਣਾ ਯੋਗਦਾਨ ਪਾਈਏ, ਲੰਗਰਾਂ ਦੀ ਸੇਵਾ ਲਈਏ, ਜਾਂ ਫਿਰ ਗੁਰੂ ਘਰ ਦੇ ਵਿੱਚ ਕੋਈ ਨਾ ਕੋਈ ਹੋਰ ਮਹਿੰਗੀ ਚੀਜ਼ ਦੀ ਭੇਟਾ ਲੈ ਕੇ ਜਾਣਾ ਚਾਹੁੰਦੇ ਹਾਂ, ਪਰ ਇੰਨੀ ਗੁੰਜਾਇਸ਼ ਨਹੀਂ ਹੁੰਦੀ, ਜੇਬ ਸਾਥ ਨਹੀਂ ਦਿੰਦੀ। ਤਾਂ ਸਾਧ ਸੰਗਤ ਜੀ, ਕਈ ਵਾਰ ਆਪਾਂ ਇਹ ਸੋਚ ਕੇ ਨਿਰਾਸ਼ ਵੀ ਹੋ ਜਾਂਦੇ ਹਾਂ, ਅਸੀਂ ਆਪਣੇ ਗੁਰੂ ਸਾਹਿਬ ਜੀ ਦੀ ਖੁਸ਼ੀ ਕਿੰਜ ਹਾਸਲ ਕਰੀਏ। ਤਾਂ ਅੱਜ ਦੀ ਇਸ ਵੀਡੀਓ, ਇਸ ਸਾਖੀ ਨੂੰ ਸੁਣਨ ਤੋਂ ਬਾਅਦ ਸਾਨੂੰ ਗੁਰੂ ਦੀ ਖੁਸ਼ੀ ਹਾਸਲ ਕਰਨ ਦੀ ਜੁਗਤ ਮਿਲ ਜਾਵੇਗੀ ਕਿ ਕਿੰਜ ਆਪਾਂ ਥੋੜੇ ਦੇ ਵਿੱਚੋਂ ਹੀ ਗੁਰੂ ਸਾਹਿਬ ਜੀ ਦੀ ਖੁਸ਼ੀ ਨੂੰ ਹਾਸਲ ਕਰ ਸਕਦੇ ਹਾਂ। ਇਹ ਸਾਖੀ ਮੇਰੇ ਸੱਤਵੇਂ ਪਾਤਸ਼ਾਹ ਧੰਨ ਧੰਨ ਸਾਹਿਬ shriguruharraiji ਸਾਹਿਬ ਜੀ ਦੀ ਹੈ। ਕਹਿੰਦੇ ਨੇ ਕਿ shriguruharraiji ਸਾਹਿਬ ਜੀ ਦੇ ਸਮੇਂ ਦੇ ਵਿੱਚ ਇੱਕ ਮਾਈ ਦਾ ਜ਼ਿਕਰ ਆਉਂਦਾ ਹੈ।
mayitaboji, ਜੋ ਕਿ ਗੁਰੂ ਘਰ ਦੀ ਬੜੀ ਹੀ ਸ਼ਰਧਾਵਾਨ ਸੀ, ਸਾਹਿਬ ਜੀ ਦੇ ਉੱਤੇ ਭਰੋਸਾ ਰੱਖਣ ਵਾਲੀ, ਅਕਸਰ ਗੁਰੂ ਘਰ ਦੇ ਵਿੱਚ ਜਾਂਦੀ, ਜਾ ਕੇ ਮਨ ਲਾ ਕੇ ਸੇਵਾ ਕਰਦੀ। ਇਹ ਵੀ ਦੇਖਦੀ ਕਿ ਸਿੱਖ ਸੰਗਤਾਂ ਜਦੋਂ ਗੁਰੂ ਘਰ ਦੇ ਵਿੱਚ ਆਉਂਦੀਆਂ ਨੇ ਤਾਂ ਕਿਸ ਤਰ੍ਹਾਂ ਗੁਰੂ ਸਾਹਿਬ ਜੀ ਦੇ ਲਈ ਮਹਿੰਗੀਆਂ ਮਹਿੰਗੀਆਂ ਸੇਵਾਵਾਂ, ਭੇਟਾਵਾਂ ਲੈ ਕੇ ਆਉਂਦੀਆਂ ਨੇ, ਗੁਰੂ ਸਾਹਿਬ ਜੀ ਦੇ ਅੱਗੇ ਭੇਟ ਕਰਦੀਆਂ ਨੇ, ਜਾਂ ਫਿਰ ਸੰਗਤਾਂ ਦੀ ਕਿੰਨੀ ਸੇਵਾ ਕਿ ਲੰਗਰਾਂ ਦੇ ਵਿੱਚ ਆਪਣਾ ਯੋਗਦਾਨ ਪਾਉਂਦੀਆਂ ਨੇ। ਤਾਂ ਉੱਥੇ ਮਾਈ ਦੇ ਮਨ ਦੇ ਵਿੱਚ ਇੱਕ ਰੀਝ ਆਉਂਦੀ ਹੈ ਕਿ ਮੇਰੇ ਕੋਲ ਵੀ ਇੰਨਾ ਕੁ ਹੋਵੇ ਕਿ ਮੈਂ ਵੀ ਗੁਰੂ ਦੇ ਲੰਗਰਾਂ ਦੇ ਵਿੱਚ ਕਿਸੇ ਚੀਜ਼ ਦੀ ਸੇਵਾ ਕਰ ਸਕਾਂ, ਜਾਂ ਸੰਗਤ ਨੂੰ ਆਪਣੇ ਘਰ ਦੇ ਵਿੱਚ ਬੁਲਾ ਕੇ, ਗੁਰੂ ਸਾਹਿਬ ਜੀ ਨੂੰ ਆਪਣੇ ਘਰ ਦੇ ਵਿੱਚ ਬੁਲਾ ਕੇ langar ਛਕਾ ਸਕਾਂ, ਜਾਂ ਇੱਥੇ ਲੰਗਰਾਂ ਦੇ ਵਿੱਚ ਆਪਣਾ ਯੋਗਦਾਨ ਪਾ ਸਕਾਂ। ਕਿੰਨੇ ਹੀ ਇਸ ਤਰ੍ਹਾਂ ਦੇ ਉਸਦੇ ਮਨ ਦੇ ਵਿੱਚ ਵਿਚਾਰ ਆਉਂਦੇ ਰਹਿੰਦੇ ਨੇ। ਤੇ ਹੁਣ ਮਾਈ ਦੀ ਇੰਨੀ ਸਮਰੱਥਾ ਨਹੀਂ ਸੀ ਕਿ ਉਹ ਸੇਵਾ ਕਰਕੇ ਆਪਣੀ ਭਾਵਨਾ ਨੂੰ ਪੂਰਾ ਕਰ ਸਕੇ, ਪਰ ਉਸ ਦੀ ਭਾਵਨਾ ਬੜੀ ਸੱਚੀ ਸੁੱਚੀ ਸੀ। ਇਸ ਕਰਕੇ ਉਸਨੇ ਮਨ ਦੇ ਵਿੱਚ ਸੋਚਿਆ ਕਿ ਮਨਾ, ਇਹ ਰੀਝ ਚਾਅ ਕਿਤੇ ਮਨ ਦੇ ਵਿੱਚ ਹੀ ਨਾ ਰਹਿ ਜਾਵੇ, ਕਿਉਂਕਿ ਉਮਰ ਬੀਤਦੀ ਜਾ ਰਹੀ ਹੈ, ਹੁਣ ਪਤਾ ਨਹੀਂ ਸਵਾਸਾਂ ਦੀ ਕਿੰਨੀ ਕੁ ਪੂੰਜੀ ਬਚੀ ਹੈ, ਤਾਂ ਇਸ ਕਰਕੇ ਇਹ ਮਨ ਦੀ ਰੀਝ ਨੂੰ ਪੂਰਾ ਕਰ ਲੈਣਾ ਚਾਹੀਦਾ ਹੈ। ਮਾਈ ਨੇ ਆਪ ਹੀ ਰਾਹ ਲੱਭ ਲਿਆ। ਕਹਿੰਦੇ ਜਿੱਥੇ ਚਾਅ ਹੁੰਦਾ ਹੈ ਉੱਥੇ ਰਾਹ ਵੀ ਹੁੰਦਾ ਹੈ। ਮਾਈ ਨੇ ਮਨ ਦੇ ਵਿੱਚ ਸੋਚਿਆ ਕਿ ਕੀ ਹੋਇਆ ਜੇ ਮੈਂ ਵੱਡੇ ਪੱਧਰ ਤੇ ਸੇਵਾ ਨਹੀਂ ਕਰ ਸਕਦੀ, ਜਿੰਨੇ ਜੋਗੀ ਵੀ ਹਾਂ ਓਨੀ ਸੇਵਾ ਕਰ ਲੈਂਦੀ ਹਾਂ। ਗੁਰੂ ਸਾਹਿਬ ਜੀ ਦੇ ਲਈ ਪ੍ਰਸ਼ਾਦਾ ਤਿਆਰ ਕਰਕੇ ਗੁਰੂ ਸਾਹਿਬ ਜੀ ਨੂੰ ਛਕਾਵਾਂਗੀ। ਕਹਿੰਦੇ ਮਾਈ ਨੇ ਉਸ ਦਿਨ ਤੋਂ ਜੋ ਵੀ ਆਪਣੇ ਲਈ ਰਾਸ਼ਨ ਪਾਣੀ ਲੈ ਕੇ ਆਉਂਦੀ, ਉਹਦੇ ਵਿੱਚੋਂ ਦਾਣਾ ਦਾਣਾ ਕੱਢਣਾ ਸ਼ੁਰੂ ਕਰ ਦਿੱਤਾ। ਇੱਕ ਇੱਕ ਦਾਣੇ ਦੇ ਨਾਲ moolmantar ਜੀ ਦਾ ਜਾਪ ਕਰਨਾ। ਜਦੋਂ ਦੋ ਚਾਰ ਪ੍ਰਸ਼ਾਦਿਆਂ ਦੇ ਲਈ ਦਾਣੇ ਇਕੱਠੇ ਹੋ ਗਏ ਤਾਂ ਇਸ ਤਰ੍ਹਾਂ ਬਾਣੀ ਪੜ੍ਹਦਿਆਂ ਪੜ੍ਹਦਿਆਂ, moolmantar ਜੀ ਦਾ ਜਾਪ ਕਰਦਿਆਂ ਕਰਦਿਆਂ ਆਟਾ ਪੀਸਿਆ। ਇਸੇ ਤਰ੍ਹਾਂ ਗੁਰਬਾਣੀ ਦਾ ਪਾਠ ਕਰਦਿਆਂ, moolmantar ਜੀ ਦਾ ਜਾਪ ਕਰਦਿਆਂ ਚੌਂਕੇ ਚੁੱਲ੍ਹੇ ਦੀ ਸਾਫ਼ ਸਫਾਈ ਕੀਤੀ। ਫਿਰ ਇਸੇ ਹੀ ਤਰ੍ਹਾਂ ਬਾਣੀ ਦਾ ਪਾਠ ਕਰਦਿਆਂ ਕਰਦਿਆਂ ਆਟਾ ਗੁੰਨਿਆ, ਬਾਣੀ ਦਾ ਪਾਠ ਕਰਦਿਆਂ ਹੋਇਆਂ ਪ੍ਰਸ਼ਾਦੇ ਬਣਾ ਲਏ। ਹੁਣ ਪ੍ਰਸ਼ਾਦੇ ਬਣਾ ਕੇ ਤਿਆਰ ਹੋ ਗਏ ਨੇ ਤੇ ਮਨ ਦੇ ਵਿੱਚ ਬੜਾ ਚਾਅ ਹੈ ਕਿ ਚਲੋ ਕੋਈ ਗੱਲ ਨਹੀਂ, ਜੇ ਗੁਰੂ ਸਾਹਿਬ ਜੀ ਨੂੰ ਘਰੇ ਨਹੀਂ ਬੁਲਾ ਸਕੀ, ਮਿੱਸੇ ਪ੍ਰਸ਼ਾਦੇ ਗੁਰੂ ਸਾਹਿਬ ਜੀ ਛਕ ਲੈਣਗੇ। ਗੁਰੂ ਸਾਹਿਬ ਜੀ ਤਾਂ ਚਲੋ ਛਕ ਹੀ ਲੈਣਗੇ, ਪਰ ਸੰਗਤਾਂ ਮੇਰਾ ਮਜ਼ਾਕ ਹੀ ਨਾ ਉਡਾਉਣ, ਕਿਉਂਕਿ ਗੁਰੂ ਸਾਹਿਬ ਜੀ ਦੇ ਲਈ ਤਾਂ ਸੰਗਤਾਂ ਕਿੰਨੀਆਂ ਸੋਹਣੀਆਂ ਮਹਿੰਗੀਆਂ ਭੇਟਾਵਾਂ ਲੈ ਕੇ ਆਉਂਦੀਆਂ ਨੇ, ਵੰਨ ਸੁਵੰਨੇ ਪਕਵਾਨ ਬਣਾ ਕੇ ਲੈ ਕੇ ਆਉਂਦੀਆਂ ਨੇ। ਮੈਂ ਇਹ ਰੁੱਖੇ ਮਿੱਸੇ ਪ੍ਰਸ਼ਾਦੇ ਹੀ ਗੁਰੂ ਸਾਹਿਬ ਜੀ ਨੂੰ ਛਕਾਵਾਂਗੀ, ਕਿਤੇ ਗੁਰੂ ਸਾਹਿਬ ਜੀ ਦੀ ਨਿਰਾਦਰੀ ਹੀ ਨਾ ਹੋ ਜਾਵੇ।
ਕਹਿੰਦੇ ਮਨ ਦੇ ਵਿੱਚ ਇਹ ਸੋਚਦੀ ਹੈ, ਇੱਕ ਵਾਰ ਕਦਮ ਰੋਕ ਲਏ, ਪਰ ਫਿਰ ਮਨ ਦੇ ਵਿੱਚੋਂ ਆਵਾਜ਼ ਆਈ ਕਿ ਨਹੀਂ, ਮੇਰੇ ਸਤਿਗੁਰ ਸੱਚੇ ਪਾਤਸ਼ਾਹ ਬੜੇ ਦਿਆਲੂ ਨੇ। ਕਹਿੰਦੇ ਕਿ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਨ ਲੱਗੀ ਕਿ ਸਤਿਗੁਰ ਸੱਚੇ ਪਾਤਸ਼ਾਹ, ਹੁਣ ਤੁਸੀਂ ਹੀ ਲਾਜ ਰੱਖਣੀ ਹੈ। ਕਹਿੰਦੇ ਮਾਈ ਨੂੰ ਇਹ ਨਹੀਂ ਪਤਾ ਸੀ ਕਿ ਅੰਤਰਜਾਮੀ ਪਾਤਸ਼ਾਹ ਤਾਂ ਉਸੇ ਵੇਲੇ ਹੀ ਇਸ ਮਾਈ ਵੱਲ ਨੂੰ ਤੁਰ ਪਏ ਸੀ, ਜਦੋਂ ਇਸ ਮਾਈ ਨੇ ਪਾਤਸ਼ਾਹ ਜੀ ਨੂੰ ਭੋਜਨ ਪ੍ਰਸ਼ਾਦਾ ਛਕਾਉਣ ਦੀ ਭਾਵਨਾ ਮਨ ਵਿੱਚ ਬਣਾ ਲਈ ਸੀ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਕੀਰਤਪੁਰ ਸਾਹਿਬ ਤੋਂ ਘੋੜਾ ਲੈ ਕੇ ਮਾਈ ਵੱਲ ਚੱਲ ਪਏ, ਨਾਲ ਕੁਝ ਸਿੱਖ ਨੇ ਤੇ ਇਧਰੋਂ ਮਾਈ ਅਰਦਾਸ ਬੇਨਤੀ ਕਰਕੇ ਗੁਰੂ ਸਾਹਿਬ ਜੀ ਵੱਲ ਨੂੰ ਤੁਰਨ ਲੱਗੀ। ਇੰਨੀ ਦੇਰ ਤੱਕ ਘਰ ਦਾ ਦਰਵਾਜ਼ਾ ਖੜਕਿਆ। ਦਰਵਾਜ਼ਾ ਖੋਲ੍ਹਿਆ ਤਾਂ ਅੱਗੇ ਪ੍ਰਤੱਖ ਗੁਰੂ ਸਾਹਿਬ ਜੀ ਨੂੰ ਮਾਈ ਦੇਖ ਕੇ ਹੈਰਾਨ ਹੋ ਗਈ। ਸੁਣਿਆ ਸੀ ਅੰਤਰਜਾਮੀ ਪਾਤਸ਼ਾਹ ਦਿਲਾਂ ਦੀਆਂ ਜਾਣ ਲੈਂਦੇ ਨੇ, ਅੱਜ ਤਾਂ ਪ੍ਰਤੱਖ ਦੇਖ ਲਿਆ। ਕਹਿੰਦੇ ਅੱਗੋਂ ਸੱਚੇ ਸਤਿਗੁਰ ਪਾਤਸ਼ਾਹ ਜੀ ਨੇ ਕਿਹਾ ਕਿ ਮਾਈ ਭੁੱਖ ਬਹੁਤ ਲੱਗੀ ਹੈ। ਸੋਚਿਆ ਕਿ mayitaboji ਦੇ ਹੱਥ ਦਾ ਪ੍ਰਸ਼ਾਦਾ ਛਕ ਕੇ ਆਉਂਦੇ ਹਾਂ। ਮਾਈ ਜਲਦੀ ਦੇ ਨਾਲ ਪ੍ਰਸ਼ਾਦਾ ਲੈ ਕੇ ਮਾਈ ਦੇ ਹੱਥ ਦੇ ਵਿੱਚ ਪੌਣੇ ਦੇ ਵਿੱਚ ਲਪੇਟੇ ਹੋਏ ਪ੍ਰਸ਼ਾਦੇ ਨੇ ਤੇ ਮਾਈ ਨੇ ਉਸੇ ਤਰ੍ਹਾਂ ਪੌਣਾ ਅੱਗੇ ਕਰ ਦਿੱਤਾ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਘੋੜੇ ਦੇ ਉੱਪਰ ਬੈਠਿਆਂ ਬੈਠਿਆਂ ਬਿਨਾਂ ਹੱਥ ਧੋਤਿਆਂ ਹੀ ਪ੍ਰਸ਼ਾਦਾ ਛਕ ਲਿਆ। ਨਾਲ ਨਾਲ ਪ੍ਰਸ਼ਾਦਾ ਛਕ ਰਹੇ ਨੇ ਤੇ ਨਾਲ ਨਾਲ ਕਹਿ ਰਹੇ ਨੇ, ਮਾਈ ਪ੍ਰਸ਼ਾਦਾ ਬਹੁਤ ਸਵਾਦ ਹੈ। ਕਹਿੰਦੇ ਸਿੱਖ ਹੈਰਾਨ ਹੋਏ ਕਿ ਇਸ ਤਰ੍ਹਾਂ ਰੁੱਖੀਆਂ ਰੋਟੀਆਂ ਨੂੰ ਗੁਰੂ ਸਾਹਿਬ ਜੀ ਕਿਵੇਂ ਸਵਾਦ ਦੇ ਨਾਲ ਛਕ ਰਹੇ ਨੇ, ਨਾਲੇ ਇਹ ਵੀ ਕਹਿ ਰਹੇ ਨੇ ਕਿ ਪ੍ਰਸ਼ਾਦਾ ਬਹੁਤ ਸਵਾਦ ਹੈ। ਕਹਿੰਦੇ ਇੱਧਰ ਮਾਈ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਰੱਜ ਰੱਜ ਕੇ ਦਰਸ਼ਨ ਕਰ ਰਹੀ ਹੈ, ਮੁਖ ਦੇ ਵਿੱਚੋਂ ਅਰਦਾਸ ਕਰ ਰਹੀ ਹੈ। ਖੁਸ਼ੀ ਇੰਨੀ ਹੋਈ ਕਿ ਸ਼ਬਦ ਹੀ ਭੁੱਲ ਗਈ। ਕਹਿਣਾ ਤਾਂ ਇਹ ਸੀ ਕਿ ਸਤਿਗੁਰ ਸੱਚੇ ਪਾਤਸ਼ਾਹ, ਮੈਂ ਪਾਪੀ ਤੂੰ ਬਖਸ਼ਣਹਾਰ, ਤੇ ਕਹਿੰਦੇ ਕਹਿ ਰਹੀ ਹੈ ਕਿ ਤੂੰ ਪਾਪੀ ਮੈਂ ਬਖਸ਼ਣਹਾਰ। ਕਹਿੰਦੇ ਕਿ ਕੋਲ ਖੜੇ ਸਿੱਖਾਂ ਨੇ ਮਾਈ ਨੂੰ ਝੰਜੋੜ ਕੇ ਕਿਹਾ, ਮਾਈ ਤੂੰ ਆਹ ਕੀ ਬੋਲ ਰਹੀ ਹੈ? ਤੇ ਕਹਿੰਦੇ ਸਤਵੇਂ ਪਾਤਸ਼ਾਹ ਧੰਨ ਧੰਨ ਸਾਹਿਬ shriguruharraiji ਸਾਹਿਬ ਜੀ ਨੇ ਸਿੱਖਾਂ ਨੂੰ ਰੋਕਦਿਆਂ ਹੋਇਆਂ ਕਿਹਾ ਕਿ ਸਿੱਖੋ, ਮਾਈ ਦੇ ਸ਼ਬਦ ਨੂੰ ਦੇਖੋ, ਮਾਈ ਦੀ ਭਾਵਨਾ ਨੂੰ ਦੇਖੋ। ਮਾਈ ਦੀ ਭਾਵਨਾ ਬੜੀ ਸੱਚੀ ਸੁੱਚੀ ਹੈ। ਇਹ ਪ੍ਰਸ਼ਾਦਿਆਂ ਦੇ ਵਿੱਚ ਬੜਾ ਪਿਆਰ ਹੈ, ਉਹਨਾਂ ਦੀ ਅਰਦਾਸ ਦੇ ਵਿੱਚ ਬੜਾ ਪਿਆਰ ਹੈ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਮਾਈ ਦੇ ਵੱਲ ਮਿਹਰ ਭਰੀ ਨਜ਼ਰ ਨਾਲ ਤੱਕਿਆ ਤੇ ਮਾਈ ਦੀ ਸੱਚੀ ਸੁੱਚੀ ਭਾਵਨਾ ਨੂੰ ਮੁੱਖ ਰੱਖਦਿਆਂ ਹੋਇਆਂ ਮਿੱਸੇ ਪ੍ਰਸ਼ਾਦੇ ਛਕੇ ਤੇ ਬੜੇ ਦਿਆਲ ਹੋ ਕੇ ਉਸ ਦਾ ਜੰਮਣ ਮਰਨ ਕੱਟ ਦਿੱਤਾ। ਇਹ ਆਪਣੇ ਲਈ ਸਾਧ ਸੰਗਤ ਜੀ ਸਿੱਖਿਆ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੀਆਂ ਮਹਿੰਗੀਆਂ ਸੇਵਾਵਾਂ ਭੇਟਾਵਾਂ ਤੋਂ ਖੁਸ਼ ਨਹੀਂ ਹੁੰਦੇ। ਕਈ ਵਾਰ ਸਾਡੇ ਵੀ ਮਨ ਦੇ ਵਿੱਚ ਹੁੰਦਾ ਹੈ ਕਿ ਅਸੀਂ ਗੁਰੂ ਸਾਹਿਬ ਜੀ ਦੇ ਲਈ ਕੋਈ ਮਹਿੰਗੀ ਭੇਟਾ ਲੈ ਕੇ ਜਾਈਏ, ਸ਼ਾਇਦ ਗੁਰੂ ਸਾਹਿਬ ਜੀ ਖੁਸ਼ ਹੋਣਗੇ, ਜਾਂ ਕਈ ਵਾਰ ਆਪਾਂ ਇਸੇ ਕਰਕੇ ਗੁਰੂ ਘਰ ਦੇ ਵਿੱਚ ਕੋਈ ਸੇਵਾ ਨਹੀਂ ਕਰ ਪਾਉਂਦੇ, ਕਿਉਂਕਿ ਸਾਨੂੰ ਲੱਗਦਾ ਹੁੰਦਾ ਹੈ ਕਿ ਮੇਰੀ ਇੰਨੀ ਗੁੰਜਾਇਸ਼ ਨਹੀਂ ਹੈ, ਮੇਰੀ ਥੋੜ੍ਹੀ ਜਿਹੀ ਸੇਵਾ ਕਰਨ ਦਾ ਮੈਨੂੰ ਕੀ ਫਾਇਦਾ ਮਿਲਣਾ, ਸੰਗਤ ਮੇਰਾ ਮਜ਼ਾਕ ਹੀ ਉਡਾਵੇਗੀ, ਕਿਉਂਕਿ ਉੱਥੇ ਤਾਂ ਬਹੁਤ ਵੱਡੇ ਪੱਧਰ ਤੇ ਸੇਵਾ ਕਰਨ ਵਾਲੇ ਹੁੰਦੇ ਨੇ। ਪਰ ਆਪਾਂ ਇਹ ਨਹੀਂ ਜਾਣਦੇ ਕਿ ਗੁਰੂ ਸਾਹਿਬ ਜੀ ਸਾਡੇ ਮਨ ਦੀ ਭਾਵਨਾ ਦੇਖਦੇ ਨੇ। ਜਦੋਂ ਵੀ ਆਪਾਂ ਗੁਰੂ ਘਰ ਜਾਂਦੇ ਹਾਂ, ਸਤਿਗੁਰ ਸੱਚੇ ਪਾਤਸ਼ਾਹ ਸਾਡੇ ਹੱਥ ਵਿੱਚ ਫੜੀਆਂ ਸੇਵਾਵਾਂ ਭੇਟਾਵਾਂ ਨਹੀਂ ਦੇਖਦੇ, ਉਹ ਆਪਣੇ ਸਿੱਖ ਦੇ ਅੰਦਰ ਦੇਖਦੇ ਨੇ ਭਾਵਨਾ, ਮੇਰੇ ਪਿਆਰੇ ਦੇ ਅੰਦਰ ਕੀ ਚੱਲ ਰਿਹਾ ਹੈ, ਇਹਦੇ ਅੰਦਰ ਮੇਰੇ ਪ੍ਰਤੀ ਪਿਆਰ, ਭਰੋਸਾ, ਸ਼ਰਧਾ ਕਿੰਨੀ ਹੈ। ਜਿਨ੍ਹਾਂ ਦੇ ਅੰਦਰ ਇਹ ਤਿੰਨੇ ਚੀਜ਼ਾਂ ਹੁੰਦੀਆਂ ਨੇ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਨੂੰ ਗਲ ਨਾਲ ਲਾ ਲੈਂਦੇ ਨੇ, ਉਹਨਾਂ ਦੇ ਜਨਮ ਮਰਨ ਕੱਟ ਦਿੰਦੇ ਨੇ। ਸੁੱਖ ਪਦਾਰਥ ਦਾ ਚੀਜ਼ ਹੀ ਬਹੁਤ ਛੋਟੀ ਹੈ, ਉਹਨਾਂ ਦੇ ਕਰੋੜਾਂ ਪਾਪ ਬਖਸ਼ ਦਿੰਦੇ ਨੇ। ਤੇ ਫਿਰ ਆਓ ਆਪਾਂ ਵੀ ਆਪਣੇ ਗੁਰੂ ਸਾਹਿਬ ਜੀ ਦੀ ਖੁਸ਼ੀਆਂ ਬਰਕਤਾਂ ਹਾਸਿਲ ਕਰੀਏ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸੇਵਾ ਸੱਚੀ ਸੁੱਚੀ ਭਾਵਨਾ ਦੇ ਨਾਲ ਕਰਨੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਚੀਜ਼ ਦੀ ਕੀਮਤ ਨਹੀਂ ਦੇਖਦੇ, ਭਾਵਨਾ ਦੇਖਦੇ ਨੇ। ਮੁਸ਼ਕਲ ਦੇ ਨਾਲ ਹੁੰਦਾ ਹੈ ਤਾਂ ਵੀ ਥੋੜੇ ਚੋਂ ਥੋੜਾ, ਬਹੁਤੇ ਚੋਂ ਬਹੁਤਾ, ਜਿੰਨੀ ਤੁਸੀਂ ਸੇਵਾ ਕਰ ਸਕੋ ਗੁਰੂ ਦੇ ਲੰਗਰਾਂ ਵਿੱਚ ਜ਼ਰੂਰ ਕਰਨੀ ਹੈ। ਸੰਗਤ ਜੀ, ਭਾਵੇਂ ਇੱਕ ਕੌਲੀ ਆਟੇ ਦੀ ਹੀ ਆਪਾਂ ਗੁਰੂ ਦੇ ਲੰਗਰਾਂ ਦੇ ਵਿੱਚ ਪਾ ਦਈਏ, ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਉਹ ਵੀ ਪ੍ਰਵਾਨ ਹੋਵੇਗੀ। ਸਾਡੇ ਵੱਲੋਂ ਗੁਰੂ ਦੇ ਲੰਗਰਾਂ ਦੇ ਵਿੱਚ ਪਾਈ ਹੋਈ ਇੱਕ ਕੌਲੀ ਆਟੇ ਦੀ ਵੀ ਸਾਨੂੰ ਨਿਹਾਲ ਕਰ ਸਕਦੀ ਹੈ, ਕਿਉਂਕਿ ਕੋਈ ਪਤਾ ਨਹੀਂ ਗੁਰੂ ਸਾਹਿਬ ਜੀ ਨੇ ਕਿਹੜੇ ਰੂਪ ਦੇ ਵਿੱਚ ਸਾਡੇ ਘਰ ਦਾ ਇਹ ਪ੍ਰਸ਼ਾਦਾ ਛਕ ਲੈਣਾ ਹੈ। ਸਾਡੀ ਭਾਵਨਾ ਸੱਚੀ ਸੁੱਚੀ ਹੋਈ ਤਾਂ ਗੁਰੂ ਸਾਹਿਬ ਜੀ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਆ ਕੇ ਪ੍ਰਸ਼ਾਦਾ ਛਕ ਹੀ ਲੈਣਾ ਹੈ, ਸਾਨੂੰ ਪਤਾ ਵੀ ਨਹੀਂ ਲੱਗਣਾ। ਤਾਂ ਫਿਰ ਇਹ ਵੀ ਹੋ ਸਕਦਾ ਹੈ ਗੁਰੂ ਦੇ ਲੰਗਰਾਂ ਦੇ ਵਿੱਚ ਕਿੰਨੀਆਂ ਰੱਬੀ ਰੂਹਾਂ ਆਉਂਦੀਆਂ ਨੇ, ਰੱਬ ਦਾ ਨਾਮ ਜਪਣ ਵਾਲੀਆਂ ਰੂਹਾਂ। ਸਾਡੇ ਘਰ ਦਾ ਅੰਨ ਪਾਣੀ ਪਤਾ ਨਹੀਂ ਕਿਹੜੇ ਕਿਹੜੇ ਜੀ ਦੇ ਮੂੰਹ ਦੇ ਵਿੱਚ ਜਾਣਾ ਹੈ, ਕਿਹੜੇ ਮੂੰਹ ਦੇ ਵਿੱਚੋਂ ਸਾਡੇ ਲਈ ਅਸੀਸ ਨਿਕਲਣੀ ਹੈ ਤੇ ਸਾਡਾ ਭਲਾ ਹੋ ਜਾਣਾ ਹੈ। ਇੱਕ ਕੌਲੀ ਆਟੇ ਦੀ ਵੀ ਗੁਰੂ ਦੇ ਲੰਗਰਾਂ ਦੇ ਵਿੱਚ ਜਾ ਕੇ ਪਾਵਾਂਗੇ ਤਾਂ ਇੱਕ ਦਿਨ ਸਭ ਦੇ ਜੀਆਂ ਦੇ ਮੂੰਹ ਦੇ ਵਿੱਚ ਜਾਵੇਗਾ, ਕਿਸੇ ਦੀ ਨਿਕਲੀ ਹੋਈ ਅਸੀਸ ਤਾਂ ਸਾਨੂੰ ਲੱਗੇਗੀ। ਸੋ ਮਹਾਂਪੁਰਖ ਜੀ, ਸੰਗਤ ਜੀ ਹਮੇਸ਼ਾ ਕਹਿੰਦੇ ਨੇ, ਜਦੋਂ ਵੀ ਗੁਰੂ ਘਰੇ ਜਾਣਾ ਹੈ, ਖਾਲੀ ਹੱਥ ਨਹੀਂ ਜਾਣਾ ਤੇ ਗੁਰੂ ਦੇ langar ਦੇ ਵਿੱਚ ਸੇਵਾ ਜ਼ਰੂਰ ਕਰਨੀ ਹੈ। ਜੇ ਆਟਾ ਲੈ ਕੇ ਜਾ ਸਕਦੇ ਹੋ ਤਾਂ ਆਟਾ ਲੈ ਕੇ ਜਾਓ। ਗੁਰੂ ਦੇ langar ਦੇ ਵਿੱਚ ਆਟੇ ਦੀ ਸੇਵਾ ਕਰਿਆ ਕਰੋ, ਦਾਲਾਂ ਦੀ ਸੇਵਾ ਕਰਿਆ ਕਰੋ। ਜੋ ਵੀ ਸੇਵਾ ਕਰ ਸਕਦੇ ਹੋ ਆਪਣੀ ਸਮਰੱਥਾ ਦੇ ਅਨੁਸਾਰ ਉਹੀ ਸੇਵਾ ਕਰਨੀ ਹੈ। ਕਦੇ ਵੀ ਸ਼ਰਮ ਨਹੀਂ ਕਰਨੀ ਕਿ ਥੋੜਾ ਹੈ, ਥੋੜੇ ਦੇ ਵਿੱਚੋਂ ਥੋੜਾ ਲੈ ਕੇ ਜਾਇਆ ਕਰੋ। ਜੇ ਬਹੁਤਾ ਹੈ ਤਾਂ ਫਿਰ ਦਿਲ ਖੋਲ ਕੇ ਸੇਵਾ ਕਰੋ। ਗੁਰੂ ਸਾਹਿਬ ਜੀ ਸਾਡੀ ਭਾਵਨਾ ਨੂੰ ਦੇਖਦੇ ਨੇ, ਸਾਡੀਆਂ ਭੇਟਾਵਾਂ ਦੀ ਕੀਮਤ ਨੂੰ ਨਹੀਂ ਦੇਖਦੇ। ਸੋ ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।